ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਸਤ ਸੰਗੀ ਜਨੋ, ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਆਪਣੇ ਸ਼ਬਦ ਦੀ ਵਿਚਾਰ ਕਹਿਣ ਦਾ, ਸੁਣਨ ਦਾ ਇਹ ਸਮਾਂ ਸਾਨੂੰ ਬਖਸ਼ਿਸ਼ ਕੀਤਾ ਹੈ। ਸ਼ਬਦ ਜੋ ਅੱਜ ਦਾ ਹੈ ਸ਼ਲੋਕ ਅਤੇ ਪੌੜੀ ਹੈ। ਸ਼ਲੋਕ ਦੇ ਉਚਾਰਨ ਕਰਤਾ ਸਤਿਗੁਰੂ ਗੁਰੂ ਅੰਗਦ ਸਾਹਿਬ ਪਾਤਸ਼ਾਹ ਮਹਾਰਾਜ ਦੂਸਰੇ ਸਤਿਗੁਰੂ ਜੀ ਹਨ ਤੇ ਪੌੜੀ ਦੇ ਉਚਾਰਨ ਕਰਤਾ ਸਤਿਗੁਰੂ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਸੱਚੀ ਸਰਕਾਰ ਤੀਸਰੇ ਪਾਤਸ਼ਾਹ ਜੀ ਹਨ। ਗੁਰੂ ਗ੍ਰੰਥ ਸਾਹਿਬ ਜੀ ਦਾ ਰਾਗ ਰਾਮਕਲੀ ਹੈ ਤੇ ਪਾਵਨ ਅੰਗ ਨੌ ਸੌ ਚੁਰੰਜਾ ਦੇ ਉੱਪਰ ਇਹ ਸ਼ਬਦ ਦੋਨੋਂ ਹੀ ਸੁਭਾਇਮਾਨ ਹਨ। ਸਤਿਗੁਰੂ ਜੀ ਨੇ ਜਿਹੜਾ ਸ਼ਲੋਕ ਉਚਾਰਨ ਕੀਤਾ, ਸ਼ਲੋਕ ਦੀ ਵਿਚਾਰ ਜਿਸ ਦੀ ਆਪਾਂ ਵਿਚਾਰ ਕਰਨੀ ਹੈ, ਇਸ ਸ਼ਲੋਕ ਦੇ ਨਾਲ ਸੰਬੰਧਿਤ ਦੋ ਸ਼ਲੋਕ ਇਹ ਜਿਹੜੇ ਸਨ ਇਸੇ ਹੀ ਲੜੀ ਦੇ, ਇਸੇ ਵਿਸ਼ੇ ਦੇ ਇਸ ਤੋਂ ਪਹਿਲਾਂ ਆਏ ਨੇ। ਉਹਨਾਂ ਦੋਨਾਂ ਸ਼ਲੋਕਾਂ ਦੀ ਵਿਚਾਰ ਅਸੀਂ ਅੱਜ ਸਵੇਰ ਦਿਆਂ ਦੀਵਾਨਾਂ ਦੇ ਵਿੱਚ ਕਰ ਚੁੱਕੇ ਹਾਂ। ਗੱਲ ਸਤਿਗੁਰੂ ਜੀ ਨੇ ਇਹੋ ਹੀ ਕੀਤੀ ਹੈ ਕਿ ਅੰਧੇ ਦੀ, ਅਗਿਆਨੀ ਦੀ, ਨੇਤਰਹੀਣ ਮਨੁੱਖ ਦੀ ਉਦਾਹਰਣ ਦਿੱਤੀ ਹੈ ਸਾਹਿਬ ਨੇ। ਜਿਵੇਂ ਇਸ ਸ਼ਲੋਕ ਅੰਦਰ ਸਤਿਗੁਰੂ ਜੀ ਨੇ ਬਚਨ ਕੀਤੇ ਹਨ, ਸੋ ਕਿਉ ਅੰਧਾ ਆਖੀਐ ਜੇ ਹੁਕਮੋਂ ਅੰਧਾ ਹੋਏ। ਅੱਖਰੀ ਅਰਥ ਇਹਦੇ ਇਹੀ ਹੋਣਗੇ ਕਿ ਉਸ ਨੂੰ ਅੰਧਾ, ਨੇਤਰਹੀਣ, ਬਲਾਈਂਡ ਪਰਸਨ, ਉਸ ਨੂੰ ਅਸੀਂ ਅੰਨ੍ਹਾ ਨਹੀਂ ਆਖ ਸਕਦੇ ਜਿਹੜਾ ਹੁਕਮ ਦੇ ਨਾਲ ਅੰਨ੍ਹਾ ਹੋ ਗਿਆ, ਭਾਵ ਜਿਹਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਇਹਦੇ ਪਿੱਛੇ ਜਿਹੜੀ ਵਿਚਾਰ ਹੈ, ਕਿਉਂਕਿ ਇੱਥੇ ਸਤਿਗੁਰੂ ਨੇ ਤੀਸਰੇ ਸ਼ਲੋਕ 'ਚ ਉਦਾਹਰਣ ਦਿੱਤੀ ਹੈ, ਦੋ ਸ਼ਲੋਕ ਇਸ ਤੋਂ ਪਹਿਲਾਂ ਆਏ ਨੇ, ਆਪਾਂ ਉਹਨਾਂ ਦੇ ਵਿਚਾਰ ਨੂੰ ਜਿਹਦੇ ਨਾਲ ਜੋੜ ਲਈਏ ਨਾ ਤੇ ਗੱਲ ਸੌਖੀਆਂ ਸਮਝ ਆਉਂਦੀ ਹੈ। ਪਹਿਲੇ ਸ਼ਲੋਕ 'ਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ ਕਿ ਅੰਧੇ ਕੈ ਰਾਹ ਦਸਿਐ, ਅੰਧਾ ਹੋਏ ਸੋ ਜਾਏ, ਹੋਏ ਸੋ ਜਾਖਾ ਨਾਨਕਾ ਸੋ ਕਿਉ ਉਜੜ ਪਾਏ। ਤੇ ਮੈਂ ਇਹਦੇ ਪ੍ਰਤੀ ਇਹ ਬੇਨਤੀ ਕੀਤੀ ਸੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਕਿ ਗੁਰੂ ਸਾਹਿਬ ਨੇ ਕਿਹਾ ਅੰਧੇ ਮਨੁੱਖ ਦੇ ਕਹੇ ਤੇ ਰਸਤਾ ਉਹੀ ਫੜਦਾ ਹੈ ਜਿਹੜਾ ਆਪ ਅੰਨ੍ਹਾ ਹੈ। ਕਿ ਅਸੀਂ ਜਦੋਂ ਕਿਤੇ ਜਾਈਏ, ਅਸੀਂ ਕਿਸੇ ਅੰਧੇ ਮਨੁੱਖ ਨੂੰ ਤੇ ਰਾਹ ਨਹੀਂ ਪੁੱਛਦੇ ਨਾ, ਮੈਂ ਬਾਹਰੀ ਦੁਨੀਆ ਦੀ ਗੱਲ ਕਰ ਰਿਹਾ, ਰਾਹ ਅਸੀਂ ਉਸੇ ਨੂੰ ਹੀ ਜਿਹੜਾ ਪੁੱਛਾਂਗੇ ਜਿਹਨੂੰ ਆਪ ਦਿਸਦਾ ਹੈ ਤੇ ਜਾਣਕਾਰ ਹੈ। ਤੇ ਜਿਹੜਾ ਅੰਧੇ ਮਨੁੱਖ ਦੇ ਆਖੇ ਤੇ ਰਾਹ ਪੁੱਛਦਾ ਹੈ, ਸਾਹਿਬ ਨੇ ਕਿਹਾ ਉਹ ਆਪ ਵੀ ਅੰਧਾ ਹੀ ਹੋਵੇਗਾ, ਉਸ ਨੂੰ ਤੇ ਗਿਆਨ ਕੋਈ ਨਹੀਂ ਹੋ ਸਕਦਾ।
ਦੂਜਾ ਬਚਨ ਸਾਹਿਬ ਨੇ ਕੀਤਾ ਸੀ, ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਨ ਨਾਹੀ, ਅੰਧੇ ਸੇਈ ਨਾਨਕਾ ਖਸਮੋਂ ਕੁੱਥੇ ਜਾਹੀ। ਉਹੀ ਵਿਚਾਰ ਜਿਹੜੀ ਹੁਣ ਵਾਲੇ ਸ਼ਲੋਕ 'ਚ ਹੈ ਕਿ ਅੰਧੇ ਉਹਨਾਂ ਨੂੰ ਨਹੀਂ ਆਖਿਆ ਜਾ ਸਕਦਾ ਜਿਨ੍ਹਾਂ ਦੇ ਚਿਹਰੇ ਤੇ ਮੂੰਹ ਤੇ ਅੱਖਾਂ ਕੰਮ ਨਹੀਂ ਕਰਦੀਆਂ ਕਿ ਉਹਨਾਂ ਨੂੰ ਦਿਸਦਾ ਨਹੀਂ। ਅੰਧੇ ਉਹ ਹਨ ਸਤਿਗੁਰੂ ਜੀ ਕਹਿੰਦੇ ਜਿਹੜੇ ਖਸਮ ਦੇ ਭਾਣੇ ਤੋਂ ਉਲਟੇ ਪਾਸੇ ਚੱਲਦੇ ਨੇ, ਉਹਦੇ ਹੁਕਮ ਨੂੰ ਨਹੀਂ ਮੰਨਦੇ, ਉਸ ਦੇ ਭਾਣੇ ਤੋਂ ਉਲਟ ਆਪਣਾ ਮਨਮੁਖਤਾਈ ਵਾਲਾ ਜੀਵਨ ਰੱਖਦੇ ਨੇ, ਉਹਨਾਂ ਨੂੰ ਅੰਨ੍ਹੇ ਆਖਿਆ ਹੈ ਸਾਹਿਬ ਨੇ, ਕਿਉਂਕਿ ਉਹ ਅਕਲ ਦੇ ਅੰਨ੍ਹੇ ਨੇ, ਅੱਖਾਂ ਦੇ ਅੰਨ੍ਹੇ ਨਹੀਂ ਆ। ਮੈਂ ਸਵੇਰੇ ਉਦਾਹਰਨ ਵੀ ਦਿੱਤੀ ਸੀ, ਇੱਕ ਸਾਖੀ ਛੋਟੀ ਜਿਹੀ ਬੇਨਤੀ ਕੀਤੀ ਸੀ ਕਿ ਸੰਸਾਰ ਦੇ ਵਿੱਚ ਸਾਨੂੰ ਅੱਖਾਂ ਦੇ ਅੰਨ੍ਹੇ ਬਹੁਤ ਥੋੜ੍ਹੇ ਮਿਲਣਗੇ, ਅਕਲ ਦੇ ਸਮਝ ਦੇ ਪੱਖ ਤੋਂ ਅੰਨ੍ਹੇ ਲੋਕ ਬਹੁਤ ਨੇ ਦੁਨੀਆ ਦੇ ਵਿੱਚ, ਬਹੁਤਾਤ ਉਹਨਾਂ ਲੋਕਾਂ ਦੀ ਹੈ। ਇਸ ਕਰਕੇ ਫਿਰ ਸਤਿਗੁਰੂ ਜੀ ਨੇ ਇੱਥੇ ਹੁਕਮ ਦੀ ਗੱਲ ਕੀਤੀ। ਫਿਰ ਅਗਲਾ ਜਿਹੜਾ ਸ਼ਲੋਕ ਹੈ ਨਾ ਜੀ, ਉਹ ਹੁਣ ਜਿਹੜਾ ਆ ਰਿਹਾ ਹੈ ਕਿ ਸੋ ਕਿਉ ਅੰਧਾ ਆਖੀਐ ਜੇ ਹੁਕਮੋਂ ਅੰਧਾ ਹੋਏ, ਉਸੇ ਵਿਚਾਰ ਨੂੰ ਹੀ ਕਿ ਉਸ ਨੂੰ ਭਾਈ ਅੰਨ੍ਹਾ ਨਾ ਆਖੋ, ਨੇਤਰਹੀਣ ਉਸ ਨੂੰ ਨਾ ਆਖੋ। ਜਿਹੜਾ ਉਹਦੇ ਹੁਕਮ ਦੇ ਅੰਦਰ ਅੰਧਾ ਹੋ ਗਿਆ ਉਸ ਨੂੰ ਤੇ ਅਕਾਲ ਪੁਰਖ ਨੇ ਅੱਖਾਂ ਦੀ ਜੋਤ ਨਹੀਂ ਬਖਸ਼ਿਸ਼ ਕੀਤੀ, ਉਹਦਾ ਆਪਣਾ ਕੋਈ ਦੋਸ਼ ਨਹੀਂ ਹੈ। ਇਹ ਜਿਸ ਤਰੀਕੇ ਦੇ ਨਾਲ ਉਸਨੇ ਬਖਸ਼ਿਸ਼ ਕੀਤੀ, ਉਸ ਦੀਆਂ ਇਹ ਜਿਹੜਾ ਗਿਆਨ ਇੰਦਰਾ ਹੈ ਸਾਡੀਆਂ ਅੱਖਾਂ ਜੇ ਨਹੀਂ ਬਣਿਆ, ਉਸ ਦਾ ਗਿਆਨ ਇੰਦਰਾ ਨਹੀਂ ਕੰਮ ਕਰਦਾ, ਤਾਂ ਉਸਨੂੰ ਭਾਈ ਤੁਸੀਂ ਇਹ ਨਾ ਆਖੋ, ਭਾਵ ਕਿ ਉਸ ਦਾ ਮਖੌਲ ਜਾਂ ਉਸ ਦੀ ਹੇਠੀ ਕਰਕੇ ਜਾਂ ਉਸ ਨੂੰ ਕੋਈ ਹੀਣ ਭਾਵਨਾ ਵਾਲਿਆਂ ਲਫ਼ਜ਼ਾਂ ਦੇ ਨਾਲ ਸੰਬੋਧਨ ਨਾ ਕਰੋ, ਕਿਉਂਕਿ ਉਹ ਤੇ ਅਕਾਲ ਪੁਰਖ ਦੇ ਹੁਕਮ ਦੇ ਨਾਲ ਐਸਾ ਹੋਇਆ ਹੈ, ਉਹਦੀ ਆਪਣੀ ਕੋਈ ਮਰਜ਼ੀ ਨਹੀਂ ਹੈ ਇਹਦੇ ਵਿੱਚ। ਫਿਰ ਦੂਸਰੇ ਪਾਸੇ ਸਾਹਿਬ ਨੇ ਕਿਹਾ, ਨਾਨਕ ਹੁਕਮ ਨਾ ਬੁੱਝਈ ਅੰਧਾ ਕਹੀਐ ਸੋਏ। ਜਿਹੜਾ ਉਹਦੇ ਹੁਕਮ ਨੂੰ ਨਹੀਂ ਬੁੱਝਦਾ ਨਾ, ਸਤਿਗੁਰੂ ਕਹਿੰਦੇ ਮੈਂ ਤੇ ਉਹਨੂੰ ਅੰਧਾ ਆਖਦਾ ਹਾਂ। ਹੁਣ ਇਹਦਾ ਕੀ ਭਾਵ ਹੈ ਜੀ? ਕਿਉਂਕਿ ਆਪਾਂ ਜਦੋਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਅੱਖਾਂ ਤੋਂ ਕੰਮ ਲੈਂਦੇ ਹਾਂ, ਅੱਖਾਂ ਤੋਂ ਕੰਮ ਲੈਣ ਵਾਲਾ ਇਨਸਾਨ ਜੇ ਕਿਤੇ ਤੁਰਦਾ ਹੋਇਆ ਠੇਡਾ ਲੱਗ ਜਾਵੇ ਤੇ ਵਿਅੰਗ ਰੂਪ ਦੇ ਵਿੱਚ, ਜਾਂ ਕਈ ਵਾਰ ਬੱਚਿਆਂ ਨੂੰ ਮਾਂ-ਬਾਪ ਜਿਹੜੇ ਹਨ ਗੁੱਸੇ ਦੇ ਵਿੱਚ ਟੋਕ ਦਿੰਦੇ ਹਨ ਕਿ ਤੈਨੂੰ ਦੀਦਾ ਨਹੀਂ ਅੱਗੇ ਕੀ ਸੀਗਾ, ਤੂੰ ਅੰਧਾ ਹੋਇਆ ਹੈ, ਧਿਆਨ ਨਾਲ ਨਹੀਂ ਤੁਰ ਸਕਦਾ। ਇਹ ਆਮ ਲਫ਼ਜ਼ ਹੈ ਜਿਹੜਾ ਇੱਕ ਸਮਾਜਿਕ ਤੌਰ ਦੇ ਉੱਤੇ ਕਿਸੇ ਨੂੰ ਝਿੜਕਣ ਦੇ ਵਾਸਤੇ ਜਾਂ ਵਿਅੰਗ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ। ਹੁਣ ਅੱਖਾਂ ਦੇ ਹੁੰਦਿਆਂ ਹੋਇਆਂ ਜੇ ਬੰਦਾ ਇਹੋ ਜਿਹਾ ਕੰਮ ਕਰੇ ਤੇ ਅਸੀਂ ਦੁਨਿਆਵੀ ਤੌਰ ਤੇ ਉਸ ਦੇ ਉਹ ਜਿਹੜਾ ਹੈ ਉਸ ਨੂੰ ਅੰਧੇ ਦੇ ਆਪਾਂ ਕਹਿ ਲਈਏ ਕਿ ਲਕਬ ਦੇ ਨਾਲ, ਅੰਧੇ ਦੇ ਲਫ਼ਜ਼ ਦੇ ਨਾਲ ਸੰਬੋਧਨ ਕਰਦੇ ਹਾਂ। ਇਸੇ ਗੱਲ ਨੂੰ ਜੇ ਆਪਾਂ ਸਤਿਗੁਰੂ ਜੀ ਦੀ ਬਾਣੀ ਚੋਂ ਦੇਖਾਂਗੇ, ਸਾਹਿਬ ਨੇ ਕਿਹਾ ਜਿਹੜਾ ਰਜ਼ਾ ਦੇ ਵਿੱਚ, ਹੁਕਮ ਦੇ ਵਿੱਚ ਨਹੀਂ ਚੱਲਦਾ, ਹੁਕਮ ਨੂੰ ਨਹੀਂ ਬੁੱਝਦਾ, ਉਸ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮੈਂ ਆਖਦਾ ਹਾਂ ਕਿ ਉਸ ਨੂੰ ਕੋਈ ਗਿਆਨ ਨਹੀਂ, ਉਹ ਤੇ ਬੰਦਾ ਅੰਧਾ ਹੈ ਜੀ।
ਇੱਕ ਸਾਹਿਬ ਜੀ ਦਾ ਬਚਨ ਆਉਂਦਾ ਹੈ ਕਿ ਹੁਕਮ ਨੂੰ ਨਹੀਂ ਬੁੱਝਣ ਵਾਲਾ ਹੈ ਨਾ ਜਿਹੜਾ, ਕਿਉਂਕਿ ਸਾਹਿਬ ਨੇ ਹੁਕਮ ਦੀ ਗੱਲ ਕੀਤੀ ਹੈ ਜੀ ਕਿ ਹੁਕਮ ਦੇ ਵਿੱਚ ਜਿਹੜਾ ਨਹੀਂ ਚੱਲਦਾ, ਸਾਹਿਬ ਨੇ ਕਿਹਾ ਇਕੱਲਾ ਹੁਕਮ ਦੇ ਵਿੱਚ ਨਾ ਚੱਲ ਕੇ ਨਾ ਉਹ ਆਪਣੇ ਜੀਵਨ ਦੇ ਅੰਦਰ ਕੋਈ ਬਾਹਰੀ ਤੌਰ ਦਾ ਵਿਗਾੜ ਬੇਸ਼ੱਕ ਨਾ ਪੈਦਾ ਕਰੇ, ਪਰ ਜਿਹੜਾ ਰਜ਼ਾ ਦੇ ਅੰਦਰ ਹੁਕਮ ਦੇ ਨਾਲ ਉਹਦੇ ਭਾਣੇ 'ਚ ਚੱਲਣ ਤੋਂ ਉਲਟ ਚੱਲਦਾ ਹੈ ਨਾ, ਮਨ ਕਰਕੇ ਦੁਖੀ ਹੁੰਦਾ ਹੈ। ਸਾਹਿਬ ਦਾ ਬਚਨ ਆਉਂਦਾ ਹੈ, ਹੁਕਮ ਨਾ ਜਾਣੈ ਬਹੁਤਾ ਰੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਕਿ ਜਿਹੜਾ ਉਹਦੇ ਹੁਕਮ ਨੂੰ ਨਹੀਂ ਜਾਣਦਾ, ਸਾਹਿਬ ਜੀ ਕਹਿੰਦੇ ਪਹਿਲੀ ਤੇ ਗੱਲ ਹੁਕਮ ਨਾ ਜਾਣੇ ਬਹੁਤਾ ਰੋਵੈ। ਹੁਣ ਜਿਹੜਾ ਇਸ ਗੱਲ ਨੂੰ ਸਮਝਦਾ ਹੀ ਨਹੀਂ ਕਿ ਹੁਕਮ ਉਸ ਦਾ ਹੈ, ਉਹਦੇ ਹੁਕਮ ਦੇ ਵਿੱਚ ਸਭ ਕੁਝ ਹੋ ਰਿਹਾ ਹੈ, ਉਹ ਫਿਰ ਬਾਰ-ਬਾਰ ਸਤਿਗੁਰੂ ਜੀ ਕਹਿੰਦੇ ਜਿਹੜਾ ਉਹਦੇ ਮਨ ਦੇ ਮੁਤਾਬਕ ਨਹੀਂ ਹੁੰਦਾ ਨਾ, ਉਹਦਾ ਕਰਕੇ ਫਿਰ ਬਹੁਤਾ ਰੋਂਦਾ ਹੈ। ਮੰਨ ਲਓ ਕੋਈ ਚੀਜ਼ ਜਿਹੜੀ ਹੈ ਘਾਟਾ ਪੈ ਗਿਆ, ਕੋਈ ਜੀਵਨ ਦੇ ਅੰਦਰ ਦੁੱਖ ਸੁੱਖ ਆ ਗਿਆ, ਸੰਸਾਰ ਤੋਂ ਕਿ ਕੋਈ ਜਿਹੜਾ ਹੈ ਜੀ ਚਲਿਆ ਗਿਆ, ਕਿਤੇ ਆਪਾਂ ਨੂੰ ਬਿਜ਼ਨਸ ਦੇ ਵਿੱਚ ਨੁਕਸਾਨ ਹੋ ਗਿਆ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਲਾਈਫ ਦਾ ਹਿੱਸਾ ਨਹੀਂ ਮੰਨਦਾ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਨੇ ਬਾਰ-ਬਾਰ ਇਹ ਗੱਲ ਕਹੀ ਹੈ। ਆਪਾਂ ਇੱਕ ਸਤਿਗੁਰੂ ਜੀ ਦਾ ਬਚਨ ਮੈਂ ਅਕਸਰ ਬਹੁਤ ਵਾਰ ਉਹਦੀ ਉਦਾਹਰਨ ਦਿੰਦਾ ਹੁੰਦਾ ਹਾਂ ਕਿ ਸਤਿਗੁਰੂ ਜੀ ਨੇ ਨਾ ਸੰਸਾਰ ਦੇ ਵਿੱਚ ਰਹਿਣ ਵਾਲੇ ਮਨੁੱਖਾਂ ਨੂੰ, ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਨਾਲ ਸਮਝਾਇਆ। ਸਾਹਿਬ ਜੀ ਕਹਿੰਦੇ ਕਿਉਂਕਿ ਸਾਡੀ ਸਾਰਿਆਂ ਦੀ ਮਾਨਸਿਕਤਾ ਸੋਚ ਇਹੀ ਹੁੰਦੀ ਹੈ ਨਾ ਕਿ ਸਾਡੇ ਕੋਲ ਸੁੱਖ ਹੋਣਾ ਚਾਹੀਦਾ, ਦੁੱਖ ਨਾ ਕਦੀ ਵੀ ਆਵੇ। ਤੇ ਇਹੀ ਸਤਿਗੁਰੂ ਨੇ ਕਿਹਾ ਭਾਣੇ ਤੋਂ ਉਲਟ ਜਾਣ ਵਾਲੀ ਗੱਲ ਹੈ, ਕਿਉਂਕਿ ਦੁੱਖ ਤੇ ਸੁੱਖ ਦੋਨੇ ਹਿੱਸਾ ਹੈ ਨਾ ਜੀਵਨ ਦਾ। ਆਪਾਂ ਹਮੇਸ਼ਾ ਦੇ ਵਾਸਤੇ ਇੱਕੋ ਤਰ੍ਹਾਂ ਦੇ ਕੱਪੜੇ ਨਹੀਂ ਨਾ ਪਹਿਨ ਕੇ ਰੱਖਦੇ ਕੋਈ ਵੀ। ਸਤਿਗੁਰੂ ਨੇ ਉੱਥੇ ਕੱਪੜਿਆਂ ਦੇ ਨਾਲ ਤਸ਼ਬੀਹ ਉਦਾਹਰਣ ਦੇ ਕੇ ਨਾ ਦੁੱਖ ਤੇ ਸੁੱਖ ਦੀ ਉਦਾਹਰਣ ਦਿੱਤੀ ਹੈ, ਬੜੀ ਕਮਾਲ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਆਪਾਂ ਕਦੀ ਜ਼ਿੰਦਗੀ 'ਚ ਹਰ ਤਰ੍ਹਾਂ ਜਿਹੜਾ ਹੈ ਹਰ ਰੋਜ਼ ਤਿੰਨੇ ਟਾਈਮ ਇੱਕੋ ਜਿਹਾ ਖਾਣਾ ਨਹੀਂ ਖਾਂਦੇ, ਇੱਕੋ ਜਿਹੇ ਜਿਹੜੇ ਹਨ ਬਸਤਰ ਨਹੀਂ ਪਹਿਨਦੇ, ਹਮੇਸ਼ਾ ਦੇ ਵਾਸਤੇ ਮੌਸਮ ਇੱਕੋ ਜਿਹਾ ਨਹੀਂ ਰਹਿੰਦਾ। ਸਾ ਜਿਹੜਾ ਹੈ ਸਾਰੇ ਜੀਵਨ ਦੇ ਅੰਦਰ ਤਬਦੀਲੀਆਂ ਹਨ ਤੇ ਤਬਦੀਲੀ ਦਾ ਨਾਂ ਹੀ ਜੀਵਨ ਹੈ, ਇੱਕ ਸਾਰਤਾ ਇੱਕ ਰੂਪਤਾ ਦਾ ਨਾਂ ਜੀਵਨ ਨਹੀਂ ਹੋ ਸਕਦਾ। ਰੁੱਖਾਂ ਦੇ ਉੱਤੇ ਹਮੇਸ਼ਾ ਦੇ ਵਾਸਤੇ ਇੱਕੋ ਰੰਗ ਦੇ ਪੱਤੇ ਨਹੀਂ ਰਹਿੰਦੇ, ਉਹਨਾਂ ਦੇ ਉੱਤੇ ਜਿਹੜਾ ਹੈ ਹਰ ਸਮੇਂ ਦੇ ਵਿੱਚ ਫਲ ਨਹੀਂ ਲੱਗਦਾ। ਇਸੇ ਤਰ੍ਹਾਂ ਦੇ ਨਾਲ ਹਰ ਸਮੇਂ ਜਿਹੜਾ ਹੈ ਮੌਸਮ, ਹਰ ਸਮੇਂ ਜੀਵਨ, ਸਾਡਾ ਖਾਣਾ, ਬਨਸਪਤੀ, ਦੁਨੀਆ ਤਬਦੀਲੀ ਦੇ ਵਿੱਚ ਹੈ, ਪਰ ਜਦੋਂ ਸਾਡੇ ਜੀਵਨ ਦੇ ਵਿੱਚ ਤਬਦੀਲੀ ਦੀ ਗੱਲ ਆਉਂਦੀ ਹੈ ਫਿਰ ਮਨੁੱਖ ਉਸ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਇਹਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਸਭ ਤੋਂ ਵੱਡੀ ਮੂਰਖਤਾ ਹੈ। ਜਿਹੜਾ ਭਾਣੇ ਤੋਂ ਉਲਟ ਚੱਲਦਾ ਹੈ, ਅਗਿਆਨੀ ਹੈ, ਅੰਧਾ ਹੈ, ਉਹ ਸਤਿਗੁਰੂ ਜੀ ਦਾ ਬਚਨ ਆਉਂਦਾ ਹੈ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦਾ। ਉਹਦੇ ਵਿੱਚ ਸਤਿਗੁਰੂ ਕਹਿੰਦੇ ਨੇ ਕਿ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਝੱਖ ਮਾਰਨ ਵਾਲੀ, ਝੱਖ ਮਾਰਨਾ ਆਪ ਜੀ ਸਮਝਦੇ ਹੋ, ਲੋੜ ਤੋਂ ਜ਼ਿਆਦਾ ਬੋਲਣਾ, ਜਿਹੜੀ ਗੱਲ ਦਾ ਮਤਲਬ ਕੋਈ ਨਾ ਹੋਵੇ ਬੋਲੀ ਜਾਣਾ, ਉਸ ਨੂੰ ਸਾਹਿਬ ਨੇ ਝੱਖ ਮਾਰਨਾ ਕਿਹਾ। ਬਾਣੀ 'ਚ ਦੋ ਵਾਰ ਸ਼ਬਦ ਆਇਆ ਹੈ, ਬਹੁਤਾ ਬੋਲਣ ਝੱਖਣ ਹੋਏ, ਤੇ ਇੱਕ ਇਸ ਥਾਂ ਤੇ ਆ ਜਿਹੜਾ ਮੈਂ ਸ਼ਬਦ ਬੇਨਤੀ ਕਰਨ ਲੱਗਾ, ਤੇ ਦੋਨੇ ਵਾਰ ਗੁਰੂ ਨਾਨਕ ਸਾਹਿਬ ਦੀ ਬਾਣੀ 'ਚ ਹੀ ਆਇਆ ਜੀ।
ਉੱਥੇ ਫਿਰ ਸਤਿਗੁਰੂ ਜੀ ਨੇ ਕਿਹਾ ਹੈ, ਨਾਨਕ ਬੋਲਣ ਝਖਣਾ ਦੁੱਖ ਛੱਡ ਮੰਗੀਏ ਸੁੱਖ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਆ ਜਿਹੜੀ ਤੀਸਰੀ ਪੰਕਤੀ ਹੈ ਨੇ, ਸਾਨੂੰ ਆਮ ਤੌਰ ਦੇ ਉੱਤੇ ਚੇਤਾ ਰਹਿੰਦੀ ਹੈ। ਸਿਆਣੇ ਬਜ਼ੁਰਗ ਪਹਿਲਾਂ ਪਹਿਲਾਂ ਜਿਹੜਾ ਸੀ ਨਾ ਆਮ ਸਮਾਜ ਦੇ ਵਿੱਚ ਵਰਤਿਆ ਕਰਦੇ ਸਨ ਕਿ ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਹੁਣ ਇਹਨਾਂ ਤਿੰਨਾਂ ਪੰਕਤੀਆਂ ਦਾ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਹੈ ਕਹਿ ਲਈਏ ਕਿ ਵੱਖਰੇ ਤੌਰ ਦੇ ਉੱਤੇ ਵੀ ਮੀਨਿੰਗ ਬਣਦਾ ਹੈ ਤੇ ਸਮੁੱਚੀਆਂ ਪੰਕਤੀਆਂ ਦੇ ਸ਼ਬਦ ਦਾ ਵੀ ਬਣਦਾ ਹੈ। ਹੁਣ ਪਹਿਲੀ ਗੱਲ ਸਤਿਗੁਰੂ ਜੀ ਨੇ ਕਹੀ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਨਾਨਕ ਬੋਲਣ ਝਖਣਾ। ਸਾਹਿਬ ਜੀ ਕਹਿੰਦੇ ਸਭ ਤੋਂ ਵੱਡਾ ਝੱਖ ਮਾਰਨਾ ਬੋਲਣਾ ਇਹ ਹੈ, ਦੁੱਖ ਛੱਡ ਮੰਗੀਏ ਸੁੱਖ। ਦੁੱਖ ਨੂੰ ਛੱਡ ਦਈਏ ਤੇ ਕਹੀਏ ਸੁੱਖ ਹੀ ਆ ਜਾਵੇ। ਸਾਹਿਬ ਨੇ ਕਿਹਾ ਸਭ ਤੋਂ ਵੱਡਾ ਝੱਖ ਮਾਰਨਾ ਫਾਲਤੂ ਦੀ ਬਕਵਾਸ ਹੈ ਜਿਹੜੀ ਕਦੀ ਕਿਤੇ ਪੂਰੀ ਨਹੀਂ ਹੋ ਸਕਦੀ ਹੁੰਦੀ, ਅਣਹੋਣੀ ਗੱਲ ਹੈ ਜੀ ਇਹ ਤਾਂ। ਨਾਨਕ ਬੋਲਣ ਝਖਣਾ ਦੁੱਖ ਛੱਡ ਮੰਗੀਏ ਸੁੱਖ, ਦੁੱਖ ਨੂੰ ਛੱਡ ਕੇ ਸੁੱਖ ਮੰਗੀ ਜਾਣਾ, ਕਿਉਂਕਿ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਸਾਹਿਬ ਨੇ ਕਿਹਾ ਦੁੱਖ ਤੇ ਸੁੱਖ ਤਾਂ ਕੱਪੜਿਆਂ ਦੀ ਨਿਆਈ ਨੇ, ਜਿਹੜਾ ਇੱਕ ਇਨਸਾਨ ਨੇ ਲਾਹ ਲਿਆ ਦੂਸਰਾ ਪਾ ਲਿਆ, ਫਿਰ ਜਿਹੜਾ ਦੂਸਰਾ ਪਾਇਆ ਸੀ ਉਹ ਕਦੀ ਹਮੇਸ਼ਾ ਥੋੜ੍ਹਾ ਪਾ ਕੇ ਰੱਖਦਾ, ਉਹਨੂੰ ਵੀ ਤੇ ਮੁੜ ਕੇ ਲਾਹ ਹੀ ਦਿੰਦਾ ਹੈ ਨਾ। ਮੰਨ ਲਓ ਕਿ ਜੇ ਜ਼ਿੰਦਗੀ ਦੇ ਵਿੱਚ ਸਾਨੂੰ ਸੁੱਖ ਹੈ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ, ਤੇ ਜੇ ਕਿਤੇ ਉਸ ਦੇ ਵਿੱਚ ਦੁੱਖ ਆ ਗਿਆ ਤੇ ਦੁੱਖ ਨੇ ਹਮੇਸ਼ਾ ਨਹੀਂ ਰਹਿਣਾ, ਦੁੱਖ ਨੇ ਵੀ ਚਲੇ ਜਾਣਾ, ਫਿਰ ਸੁੱਖ ਆ ਜਾਏਗਾ। ਇਸ ਗੱਲ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਇਸੇ ਕਰਕੇ ਕਿ ਇੱਕ ਥਾਂ ਤੇ ਉਦਾਹਰਨ ਵੀ ਦਿੱਤੀ ਹੈ ਸਤਿਗੁਰੂ ਜੀ ਨੇ ਨਾ, ਗੁਰੂ ਨਾਨਕ ਸਾਹਿਬ ਜੀ ਨੇ ਸਾਰੰਗ ਕੀ ਵਾਰ ਦੇ ਵਿੱਚ ਵੀ ਸ਼ਲੋਕ ਅੰਦਰ ਸਤਿਗੁਰੂ ਕਹਿੰਦੇ ਨੇ ਮੈਂ ਇਹ ਸਾਡਾ ਸੁਭਾਅ ਹੈ ਕੁਦਰਤੀ ਤੌਰ ਦੇ ਉੱਤੇ ਕਿ ਜੇ ਕਿਤੇ ਸਾਰੀ ਦੀ ਸਾਰੀ ਜ਼ਿੰਦਗੀ, ਸਾਹਿਬ ਨੇ ਨਾ ਉੱਥੇ ਸ਼ਬਦ 'ਚ ਉਦਾਹਰਨ ਦਿੱਤੀ ਹੈ, ਜੇ ਸੌ ਵਰਿਆਂ ਮਿੱਠਾ ਖਾਜੇ ਭੀ ਫਿਰ ਕੌੜਾ ਖਾਏ ਦੀ ਗੱਲ ਕੀਤੀ ਹੈ ਕਿ ਮਿੱਠਾ ਖਾਧਾ ਚਿੱਤ ਨਾ ਆਵੇ ਕੌੜਤਨ ਧਾਏ ਜਾਏ, ਕਿ ਜੇ ਸੌ ਵਰਿਆਂ ਤੱਕ ਬੰਦਾ ਕਿਤੇ ਮਿੱਠਾ ਹੀ ਖਾਈ ਜਾਵੇ, ਉਸਨੂੰ ਕੋਈ ਵੀ ਕੁੜੱਤਣ ਵਾਲੀ ਕੁਸੈਲੀ ਚੀਜ਼ ਨਾ ਖਾਣ ਨੂੰ ਮਿਲੇ। ਸੌ ਵਰਿਆਂ ਦੀ ਸਾਹਿਬ ਨੇ ਗੱਲ ਕੀਤੀ ਹੈ ਤੇ ਕਹਿੰਦੇ ਸੌ ਸਾਲ ਦੇ ਬਾਅਦ ਉਹਨੂੰ ਇੱਕ ਵਾਰ ਕਿਤੇ ਕੁਸੈਲੀ ਕੌੜੀ ਚੀਜ਼ ਖਾਣੀ ਪੈ ਜਾਵੇ ਤੇ ਸੌ ਸਾਲ ਦਾ ਮਿੱਠਾ ਭੁੱਲ ਜਾਂਦਾ, ਕੁੜੱਤਣ ਹੀ ਚੇਤੇ ਰਹਿੰਦੀ ਜਿਹੜੀ ਉਸ ਵੇਲੇ ਮੂੰਹ ਦੇ ਵਿੱਚ ਹੁੰਦੀ ਹੈ, ਉਹਦਾ ਕਦੀ ਚੇਤਾ ਨਹੀਂ ਭੁੱਲਦਾ। ਜੇ ਸੌ ਵਰਿਆਂ ਮਿੱਠਾ ਖਾਜੇ ਭੀ ਫਿਰ ਕੌੜਾ ਖਾਏ, ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਮਿੱਠਾ ਖਾਧਾ ਚਿੱਤ ਨਾ ਆਵੇ ਕੌੜਤਨ ਧਾਏ ਜਾਏ। ਇਸੇ ਤਰ੍ਹਾਂ ਦੇ ਨਾਲ ਹਾਲ ਹੈ ਸਾਰੀ ਜ਼ਿੰਦਗੀ ਦੇ ਵਿੱਚ, ਭਾਵੇਂ ਕਈ ਦਹਾਕਿਆਂ ਦਾ ਬੰਦੇ ਨੇ ਸੁੱਖ ਹੰਢਾਇਆ ਹੈ, ਜੇ ਕੁਝ ਸਮੇਂ ਲਈ ਵਿੱਚ ਦੁੱਖ ਆਇਆ ਤੇ ਸਾਨੂੰ ਦੁੱਖ ਹੀ ਹਰ ਵੇਲੇ ਚੇਤੇ ਰਹਿੰਦਾ, ਉਹ ਸਭ ਕੁਝ ਪਿੱਛੇ ਦਾ ਭੁੱਲ ਜਾਂਦਾ ਕਿ ਰੱਬ ਨੇ ਇੰਨਾ ਸੁੱਖ ਵੀ ਤੇ ਦਿੱਤਾ ਸੀ ਨਾ। ਇਹਨੂੰ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਇਹ ਤੇਰੀ ਜਿਹੜੀ ਹੈ ਨਾ ਲੋੜ ਤੋਂ ਵੱਧ ਆਖਣਾ ਬੋਲਣਾ, ਇਹ ਸਤਿਗੁਰੂ ਜੀ ਕਹਿੰਦੇ ਝੱਖ ਮਾਰਨ ਵਾਲੀ ਗੱਲ ਹੈ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਦੁੱਖ ਤੇ ਸੁੱਖ ਦੋਨੇ ਕੱਪੜਿਆਂ ਦੀ ਨਿਆਈ ਹਨ, ਇੱਕ ਇਨਸਾਨ ਨੇ ਲਾਹ ਲਿਆ ਦੂਸਰੇ ਨੂੰ ਪਾ ਲੈਂਦਾ ਹੈ। ਫਿਰ ਤੀਜਾ ਬਚਨ ਸਾਹਿਬ ਨੇ ਕੀਤਾ ਹੈ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਜਿੱਥੇ ਸਾਹਿਬ ਜੀ ਨੇ ਕਿਹਾ ਤੇਰੇ ਬੋਲਣ ਦੇ ਨਾਲ ਨਾ ਦੁੱਖ ਜਾਣਾ ਹੈ ਨਾ ਸੁੱਖ ਆਉਣਾ ਹੈ, ਤੇ ਨਾ ਹੀ ਤੇਰੇ ਬੋਲਣ ਤੇ ਸੁੱਖ ਨੇ ਟਿਕੇ ਰਹਿਣਾ ਹੈ ਤੇ ਦੁੱਖ ਨੇ ਆਉਣ ਤੋਂ ਰੁਕ ਜਾਣਾ। ਇਸ ਕਰਕੇ ਭਾਈ ਚੁੱਪ ਕਰਕੇ ਉਹਦੀ ਰਜ਼ਾ ਦੇ ਵਿੱਚ ਚੱਲਣਾ ਸ਼ੁਰੂ ਕਰ ਦਿਆ ਕਰ।
ਇਹ ਹੈ ਉਹਦੇ ਹੁਕਮ ਦੇ ਅੰਦਰ ਚੱਲਣਾ ਕਿ ਜਿੱਥੇ ਸਾਡੀ ਨਹੀਂ ਨਾ ਜਿਹੜੀ ਹੈ ਆਖੀ ਹੋਈ ਗੱਲ ਪੂਰੀ ਹੋ ਸਕਦੀ, ਉੱਥੇ ਫਿਰ ਸਾਹਿਬ ਨੇ ਕਿਹਾ ਜਿੱਥੇ ਬੋਲਣ ਹਾਰੀਏ, ਉੱਥੇ ਸਾਡੇ ਬੋਲਣ ਨਾਲ ਨਹੀਂ ਕੁਝ ਹੋਣਾ ਨਾ। ਮੰਨ ਲਓ ਕਿਸੇ ਦੀ ਮੌਤ ਹੋ ਜਾਂਦੀ, ਕੋਈ ਜੀਵ ਚਲਿਆ ਜਾਂਦਾ ਹੈ, ਅਸੀਂ ਜਿੰਨਾ ਮਰਜ਼ੀ ਰੱਬ ਨੂੰ ਬੁਰਾ ਭਲਾ ਕਹਿ ਲਈਏ, ਦੁਨੀਆ ਨੂੰ ਕਹਿ ਲਈਏ, ਉਹਨੇ ਮੁੜ ਕੇ ਨਹੀਂ ਆਉਣਾ। ਜਾਂ ਕੁਝ ਵੀ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਨੁਕਸਾਨ ਹੋ ਗਿਆ ਤੇ ਜੇ ਉਹਦੀ ਥਾਂ ਤੇ ਲਾਭ ਆ ਜਾਂਦਾ ਹੈ ਤੇ ਫਿਰ ਵੀ ਅਸੀਂ ਸਾਡੀ ਮਾਨਸਿਕਤਾ ਉਹਦੇ ਨਾਲ ਜੁੜ ਜਾਂਦੀ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਅੰਧਾ ਉਹ ਹੈ ਜਿਹੜਾ ਹੁਕਮ ਨੂੰ ਨਹੀਂ ਜਾਣਦਾ, ਤੇ ਜਿਹੜਾ ਹੁਕਮ ਨੂੰ ਨਹੀਂ ਜਾਣਦਾ ਜੋ ਫਿਰ ਬਹੁਤਾ ਦੁਖੀ ਹੁੰਦਾ ਹੈ। ਹੁਕਮ ਨਾ ਜਾਣੈ ਬਹੁਤਾ ਰੋਵੈ, ਅੰਦਰ ਧੋਖਾ ਨੀਂਦ ਨਾ ਸੋਵੈ। ਸਾਹਿਬ ਜੀ ਕਹਿੰਦੇ ਨੇ ਜਿਹੜਾ ਹੁਕਮ ਨੂੰ ਨਹੀਂ ਸਮਝਦਾ ਨਾ, ਉਹ ਫਿਰ ਜ਼ਿਆਦਾ ਦੁਖੀ ਹੁੰਦਾ, ਅੰਦਰ ਧੋਖਾ ਉਸ ਦੇ ਅੰਦਰ ਜਿਹੜਾ ਹੈ ਸੇ ਜਿਹੜਾ ਹੈ ਧੋਖੇ ਦਾ ਅਰਥ ਕਰਾਂਗੇ ਚਿੰਤਾ, ਅੰਦਰ ਧੋਖਾ ਨੀਂਦ ਨਾ ਸੋਵੈ, ਅੰਦਰ ਉਹਦੇ ਚਿੰਤਾ ਰਹਿੰਦੀ ਹਰ ਸਮੇਂ ਦੇ ਵਿੱਚ ਕਿ ਆਹ ਨੁਕਸਾਨ ਨਾ ਹੋ ਜੇ, ਆਹ ਨਾ ਹੋ ਜਾਵੇ, ਕਿਉਂਕਿ ਉਹ ਸਭ ਕੁਛ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਚਾਹੁੰਦਾ ਹੈ, ਕਿਉਂਕਿ ਉਹਨੂੰ ਉਸ ਵੱਡੇ ਦੇ ਹੁਕਮ ਦੇ ਅੰਦਰ ਨਹੀਂ ਚੱਲਣਾ ਆਉਂਦਾ ਨਾ। ਉਹ ਜਦੋਂ ਉਹਦੇ ਹੁਕਮ ਦੇ ਅੰਦਰ ਨਹੀਂ ਚੱਲ ਸਕਦਾ, ਸਭ ਕੁਝ ਆਪਣੇ ਹੁਕਮ ਦੇ ਅੰਦਰ ਜਿਹੜਾ ਰੱਖਣ ਦਾ ਯਤਨ ਕਰੇ, ਤੇ ਜਿਹੜਾ ਆਪਣੇ ਹੁਕਮ ਦੇ ਅੰਦਰ ਸਭ ਕੁਛ ਵੀ ਰੱਖਣ ਦਾ ਯਤਨ ਕਰੇ, ਫਿਰ ਉਹਦੇ ਹੁਕਮ 'ਚ ਕੁਛ ਨਹੀਂ ਰਿਹਾ ਕਰਦਾ। ਆਪਾਂ ਵੀ ਦੁਨੀਆ 'ਚ ਜਾਣਦੇ ਆ ਨਾ ਕਿ ਜੇ ਅਸੀਂ ਸਭ ਕੁਛ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਡੇ ਹੱਥ ਵਿੱਚ ਕੁਛ ਨਹੀਂ ਰਹਿ ਜਾਂਦਾ। ਆਮ ਉਦਾਹਰਣ ਦਿੱਤੀ ਜਾਂਦੀ ਹੈ ਦੁਨੀਆ ਦੇ ਵਿੱਚ ਇਸ ਗੱਲ ਦੀ। ਤੇ ਜੇ ਉਸ ਵੱਡੇ ਮਾਲਕ ਦੇ ਹੁਕਮ ਦੇ ਅੰਦਰ ਨਹੀਂ ਚੱਲਦੇ, ਸਭ ਕੁਛ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਆ, ਸਾਡੇ ਸਾਡੇ ਅਨੁਸਾਰ ਫਿਰ ਕੁਛ ਵੀ ਨਹੀਂ ਚੱਲ ਸਕਦਾ ਹੁੰਦਾ। ਜੋ ਸਾਡੇ ਅਨੁਸਾਰ ਚੱਲ ਰਿਹਾ ਹੁੰਦਾ ਉਹ ਵੀ ਸਾਡੇ ਚੱਲਣ ਤੋਂ ਬਾਹਰ ਹੋ ਜਾਂਦਾ ਹੈ। ਇਸੇ ਨੂੰ ਸਤਿਗੁਰੂ ਨੇ ਕਿਹਾ ਹੁਕਮੋਂ ਅੰਧਾ ਹੋਏ, ਜਿਹੜਾ ਹੁਕਮ ਦੇ ਨਾਲ ਅੰਧਾ ਹੋਇਆ ਉਹ ਅੰਧਾ ਨਹੀਂ, ਜਿਹੜਾ ਹੁਕਮ ਨੂੰ ਨਹੀਂ ਬੁੱਝਦਾ ਅਸਲ ਦੇ ਵਿੱਚ ਅੰਧਾ ਉਹ ਹੈ, ਅਗਿਆਨੀ ਉਹ ਹੈ। ਤੇ ਜਿਹਨੇ ਹੁਕਮ ਨੂੰ ਨਹੀਂ ਬੁੱਝਿਆ ਉਹਨੂੰ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਉਹ ਤੇ ਭਾਈ ਅਗਿਆਨਤਾ ਦੇ ਵਸ ਅੰਨ੍ਹਾ ਹੋਇਆ ਆਪਣੇ ਜੀਵਨ ਦੀਆਂ ਘੜੀਆਂ ਬਿਤਾਈ ਜਾਂਦਾ। ਕਿਉਂਕਿ ਜਿਹੜਾ ਸਵੇਰ ਵਾਲਾ ਸ਼ਲੋਕ ਸੀ ਉਹਦੇ ਨਾਲ ਦੀ ਜੇ ਆਪਾਂ ਵਿਚਾਰ ਨੂੰ ਜੋੜ ਕੇ ਰੱਖਾਂਗੇ ਨਾ ਕਿ ਜਿਹੜਾ ਹੁਕਮ ਦੇ ਬਾਹਰ ਚਲਿਆ ਗਿਆ ਉਸੇ ਨੂੰ ਸਾਹਿਬ ਨੇ ਅਗਿਆਨੀ ਆਖਿਆ, ਅੰਧਾ ਆਖਿਆ। ਉਹ ਸ਼ਲੋਕ ਜਿਹੜਾ ਸੀ ਚਾਰ ਪੰਕਤੀਆਂ ਦਾ, ਇਹਦੇ 'ਚ ਦੋ ਹੀ ਸਾਹਿਬ ਨੇ ਰੱਖੀਆਂ ਨੇ ਕੇਵਲ। ਉਹਦੇ ਵਿੱਚ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਹੋਏ ਸੁਜਾਖਾ ਨਾਨਕਾ ਸੋ ਕਿਉ ਉਝੜ ਪਾਏ। ਹੁਣ ਦੂਸਰਾ ਪੱਖ ਇਸ ਦਾ ਇਹ ਹੈ ਜੀ ਕਿ ਇੱਕ ਤਾਂ ਜਿਹੜਾ ਹੁਕਮ ਦੇ ਅੰਦਰ ਨਹੀਂ ਚੱਲਦਾ ਉਹ ਅੰਧਾ ਹੈ, ਤੇ ਅਸੀਂ ਜਿਹੜਾ ਆਪ ਅੰਧਾ ਹੈ ਜੇ ਉਹਦੇ ਕੋਲੋਂ ਸੁਝਾਅ ਲੈਣ ਦੇ ਵਾਸਤੇ ਅਗਿਆਨੀ ਮਨੁੱਖ ਕੋਲੋਂ ਗਿਆਨ ਲੈਣ ਤੁਰੇ ਜਾਈਏ ਤੇ ਅਸੀਂ ਉਸ ਤੋਂ ਵੱਡੇ ਅੰਨ੍ਹੇ ਬਣ ਜਾਂਦੇ ਹਾਂ, ਅਗਿਆਨੀ ਬਣ ਜਾਂਦੇ ਹਾਂ। ਕਿਉਂਕਿ ਜਿੰਨਾ ਚਿਰ ਤੱਕ ਇਸ ਗੱਲ ਦੀ ਸੋਝੀ ਨਹੀਂ ਨਾ ਆਉਂਦੀ ਕਿ ਅਸੀਂ ਕਿਸੇ ਉਸ ਇਨਸਾਨ ਦੇ ਕੋਲੋਂ ਦਾਨ ਨਹੀਂ ਮੰਗ ਸਕਦੇ ਜਿਹੜਾ ਆਪ ਹੀ ਭੁੱਖਾ ਨੰਗਾ ਹੈ। ਇੱਕ ਦਿਨ ਅੱਗੇ ਸ਼ਲੋਕ ਆਇਆ ਸੀ ਨਾ ਬਾਬਾ ਜੀ ਦਾ, ਆਪਾਂ ਉਹ ਦਿਨ ਵਿਚਾਰਿਆ ਸੀਗਾ ਇੱਥੇ ਕਿ ਗੁਰੂ ਜਿਨ੍ਹਾਂ ਕਾ ਅੰਧਲਾ। ਮੈਂ ਉਹ ਦਿਨ ਵੀ ਉਦਾਹਰਨ ਦਿੱਤੀ ਸੀ ਕਿ ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ ਤਿਸ ਦਾ ਨਫਰ ਕਿੱਥੋਂ ਰੱਜ ਖਾਏ।
ਹੁਣ ਇਸ ਗੱਲ ਨੂੰ ਨਾ ਉਦਾਹਰਣ ਦਿੰਦਿਆਂ ਹੋਇਆਂ ਨਾ ਇੱਕ ਬਹੁਤ ਪੁਰਾਤਨ ਨਾ ਛੋਟਾ ਜਿਹਾ ਕਿਤਾਬਚਾ ਲਿਖਿਆ ਮਿਲਦਾ, ਸ਼੍ਰੋਮਣੀ ਕਮੇਟੀ ਨੇ ਛਾਪਿਆ ਸੀ ਬੜੇ ਸਾਲ ਪਹਿਲਾਂ, ਗਿਆਨੀ ਅਰਜਨ ਸਿੰਘ ਹੋਣਾਂ ਦਾ ਲਿਖਿਆ, ਏਕ ਓਟ ਏਕੋ ਆਧਾਰ ਉਹਦਾ ਨਾਮ ਹੈ। ਕਿਤੇ ਮਿਲਿਆ ਤੇ ਪੜ੍ਹਿਓ ਜ਼ਰੂਰ, ਬਹੁਤ ਘੱਟ ਮਿਲਦਾ ਹੈ ਅੱਜ ਕੱਲ੍ਹ, ਮੇਰਾ ਖਿਆਲ ਛਾਪਦੇ ਨਹੀਂ ਸ਼ਾਇਦ ਹੁਣ ਉਹ। ਉਹਦੇ ਅੰਦਰ ਨਾ ਉਹਨਾਂ ਨੇ ਵੱਖੋ ਵੱਖਰੇ ਵਿਸ਼ਿਆਂ ਦੇ ਉੱਤੇ ਸਮਝਾਉਣ ਦੇ ਵਾਸਤੇ ਛੋਟੀਆਂ-ਛੋਟੀਆਂ ਸਾਖੀਆਂ ਲਿਖੀਆਂ। ਬੜੇ ਵੱਡੇ ਵਿਦਵਾਨ ਹੋਏ ਜੀ ਉਹ ਗਿਆਨੀ ਅਰਜਨ ਸਿੰਘ ਜੀ। ਉਹਨਾਂ ਨੇ ਨਾ ਇੱਕ ਛੋਟੀ ਜਿਹੀ ਸਾਖੀ ਲਿਖੀ ਇਸੇ ਪੱਖ ਤੋਂ, ਅਗਿਆਨਤਾ ਵਾਲੇ ਪੱਖ ਤੋਂ, ਕਿ ਦੋ ਮਨੁੱਖ ਜਦੋਂ ਅਗਿਆਨੀ ਆਪਸ ਦੇ ਵਿੱਚ ਹੁੰਦੇ ਨੇ, ਉਹ ਇੱਕ ਦੂਸਰੇ ਦੇ ਕੋਲੋਂ ਕੁਝ ਲੈਣ ਦਾ ਯਤਨ ਕਰਦੇ ਨੇ ਤੇ ਜਿੰਨਾ ਚਿਰ ਕੋਈ ਉਹਨਾਂ ਨੂੰ ਸਹੀ ਬੰਦਾ ਆਣ ਕੇ ਨਾ ਦੱਸੇ, ਓਨਾ ਚਿਰ ਤੱਕ ਦੋਨੇ ਅਗਿਆਨੀ ਇੱਕ ਦੂਸਰੇ ਦੀ ਆਸ ਰੱਖ ਕੇ ਬੈਠੇ ਰਹਿੰਦੇ ਨੇ। ਉਹਨਾਂ ਨੇ ਨਾ ਉਦਾਹਰਣ ਦਿੱਤੀ ਹੈ ਜੀ ਦੋ ਅੰਧਿਆਂ ਮਨੁੱਖਾਂ ਦੀ। ਉਹ ਇੱਕ ਬਾਜ਼ਾਰ ਦੀ ਉਦਾਹਰਣ ਦਿੰਦੇ ਨੇ। ਉਹ ਕਹਿੰਦੇ ਕਿ ਮੈਂ ਇੱਕ ਵਾਰ ਖੜਾ ਬਾਜ਼ਾਰ ਦੇ ਅੰਦਰ, ਮੈਂ ਦੂਰ ਤੋਂ ਦੇਖ ਰਿਹਾ ਤੇ ਉਹਨਾਂ ਨੇ ਬਹੁਤ, ਕਿਉਂਕਿ ਪੁਰਾਤਨ ਸਮੇਂ ਦੀ ਗੱਲ ਕਰਦੇ ਪਏ ਨੇ, ਕਹਿੰਦੇ ਉਸ ਸਮੇਂ ਦੇ ਅੰਦਰ ਆਮ ਤੌਰ ਤੇ ਹੁੰਦਾ ਸੀ ਕਿ ਨੇਤਰਹੀਣ ਅੰਨ੍ਹੇ ਲੋਕ ਜਿਹੜੇ ਹੁੰਦੇ ਸਨ ਨਾ, ਉਹਨਾਂ ਨੂੰ ਭੀਖ ਮੰਗਣ ਤੋਂ, ਮੰਗਤੇ ਬਣਨ ਤੋਂ ਇਲਾਵਾ ਹੋਰ ਕੋਈ ਕਾਰਜ ਨਹੀਂ ਸੀ ਰਹਿ ਜਾਂਦਾ, ਕਿਉਂਕਿ ਉਹਨਾਂ ਦੀ ਸਿਖਲਾਈ ਪੜ੍ਹਾਈ ਦਾ ਕੰਮ ਦੁਨੀਆ 'ਚ ਨਹੀਂ ਸੀ ਕੁਛ ਹੋਇਆ ਕਰਦਾ। ਉਹ ਆਖਦੇ ਨੇ ਕਿ ਇੱਕ ਥਾਂ ਦੇ ਉੱਤੇ ਮੈਂ ਦੇਖਿਆ ਇੱਕ ਬਾਜ਼ਾਰ ਦੇ ਵਿੱਚ ਦੋ ਅੰਨ੍ਹੇ ਮਨੁੱਖ ਤੁਰੇ ਜਾਂਦੇ ਨੇ, ਇੱਕ ਇੱਧਰੋਂ ਆਉਂਦਾ, ਇੱਕ ਉੱਧਰੋਂ ਆਉਂਦਾ ਹੈ, ਤੇ ਦੋਵੇਂ ਹਨ ਜਿਹੜੇ ਸਨ ਨਾ ਉਹ ਹੈਨ ਦੋਵੇਂ ਮੰਗਤੇ। ਉਹ ਜਦੋਂ ਇੱਕ ਦੂਸਰੇ ਦੇ ਨੇੜੇ ਆ ਜਾਂਦੇ ਨੇ ਤੇ ਇੱਕ, ਕਿਉਂਕਿ ਉਹ ਇੰਨਾ ਕੁ ਤਾਂ ਉਹਨਾਂ ਨੂੰ ਸਮਝ ਲੱਗ ਜਾਂਦੀ ਪੈਰਾਂ ਦੀ ਟਾਪ ਤੋਂ ਕਿ ਸਾਹਮਣੇ ਕੋਈ ਦੂਜਾ ਮਨੁੱਖ ਆ ਗਿਆ। ਉਹ ਦੋਨੇ ਮਨੁੱਖ ਕਹਿੰਦੇ ਇੱਕ ਦੂਸਰੇ ਦੇ ਕੋਲੋਂ ਹੀ ਜਿਹੜਾ ਹੈ ਮੰਗਣ ਦੇ ਵਾਸਤੇ ਖਲੋ ਗਏ ਨੇ। ਇੱਕ ਦੂਸਰਾ ਵੀ ਮੰਗਤਾ ਹੈ ਤੇ ਉਹ ਵੀ ਮੰਗਤਾ ਹੈ, ਉਹ ਵੀ ਅੰਨ੍ਹਾ ਹੈ ਤੇ ਉਹ ਵੀ ਅੰਨ੍ਹਾ ਹੈ। ਹੁਣ ਉਹ ਕਹਿੰਦੇ ਜਦੋਂ ਸਾਹਮਣੇ ਆ ਕੇ ਇੱਕ ਦੂਸਰੇ ਦੇ ਖਲੋ ਕੇ ਉਹਨੇ ਆਪਣਾ ਕਾਸਾ ਅੱਗੇ ਕੀਤਾ, ਉਹਨੇ ਆਪਣਾ ਕਾਸਾ ਉਹਦੇ ਅੱਗੇ ਕਰ ਦਿੱਤਾ ਕਿ ਤੂੰ ਮੇਰੇ ਕਾਸੇ 'ਚ ਕੁਝ ਪਾ ਦੇ। ਉਹਨੇ ਸਮਝਿਆ ਕੁਛ ਸੁਜਾਖਾ ਹੋਵੇਗਾ ਦੋਵਾਂ ਨੇ ਇੱਕ ਦੂਜੇ ਨੂੰ। ਹੈਨ ਦੋਵੇਂ ਅੰਨ੍ਹੇ ਤੇ ਹੈਨ ਦੋਵੇਂ ਮੰਗਤੇ, ਨਾ ਉਹ ਦਾਤਾ ਹੈ ਨਾ ਉਹ ਦਾਤਾ। ਉਹਨਾਂ ਇਹਦਾ ਸਿਰਲੇਖ ਹੀ ਦਾਤਾ ਰੱਖਿਆ ਹੈ ਜੀ, ਇਹਦਾ ਮੈਨੂੰ ਚੇਤਾ ਆ ਗਿਆ ਸਾਖੀ ਦਾ। ਨਾ ਉੱਧਰਲਾ ਜਿਹੜਾ ਦਾਤਾ ਹੈ ਨਾ ਉੱਧਰਲਾ ਦਾਤਾ ਹੈ, ਉੱਧਰਲਾ ਵੀ ਨੇਤਰਹੀਣ, ਉੱਧਰਲਾ ਵੀ ਨੇਤਰਹੀਣ, ਉੱਧਰ ਵੀ ਮੰਗਤਾ, ਉੱਧਰ ਵੀ ਮੰਗਤਾ ਹੈ। ਉਹ ਕਹਿੰਦੇ ਜਦੋਂ ਦੋਨਾਂ ਨੇ ਇੱਕ ਦੂਸਰੇ ਦੇ ਅੱਗੇ ਆਪਣਾ ਕਾਸਾ ਕੀਤਾ ਤੇ ਕੁਝ ਸੈਕਿੰਡ ਤੱਕ ਦੋਨੇ ਇੱਕ ਦੂਸਰੇ ਦੀ ਝਾਕ ਰੱਖ ਕੇ ਚੁੱਪ ਕੀਤੇ ਨੇ, ਬੋਲਦੇ ਨੇ, ਬਾਅਦ ਵਿੱਚ ਇਕੱਠੇ ਹੀ ਬੋਲ ਪੈਂਦੇ ਨੇ ਕਿ ਤੂੰ ਮੈਨੂੰ ਕੁਛ ਦੇ ਦੇ। ਦੂਜਾ ਜਦੋਂ ਦੂਸਰਾ ਬੋਲ ਪੈਂਦਾ ਦੋਨਾਂ ਨੂੰ ਸਮਝ ਲੱਗ ਜਾਂਦੀ ਸੀ ਦੋਵੇਂ ਅੰਨ੍ਹੇ, ਮਤਲਬ ਕਿ ਦੋਨੇ ਹੀ ਅਸੀਂ ਜਿਹੜੇ ਮੰਗਣ ਵਾਲੇ ਹੈ ਤਾਂ ਅੰਨ੍ਹੇ ਹੀ ਆ, ਪਰ ਜਦੋਂ ਇੰਨੀ ਗੱਲ ਇੱਕ ਦੂਸਰੇ ਦੀ ਸੁਣਦੇ ਨੇ ਫਿਰ ਸਮਝ ਲੱਗਦੀ ਅਸੀਂ ਤਾਂ ਦੋਵੇਂ ਮੰਗਤੇ ਆ। ਫਿਰ ਉਹਨਾਂ ਨੂੰ ਕਹਿੰਦਾ ਇੱਕ ਤੀਸਰਾ ਬੰਦਾ ਆਣ ਕੇ ਸਮਝਾਉਂਦਾ ਹੈ, ਜਿਹਨੇ ਉਹਨਾਂ ਨੂੰ ਦੱਸਿਆ ਉਹ ਭਾਈ ਤੁਸੀਂ ਦੋਨੇ ਜਾਣੇ ਮੰਗਤੇ ਹੋ, ਇਹਨੂੰ ਵੀ ਨਹੀਂ ਦਿਸਦਾ, ਇਹਨੂੰ ਵੀ ਨਹੀਂ ਦਿਸਦਾ, ਤੁਸੀਂ ਦੋਵੇਂ ਇੱਕ ਦੂਜੇ ਕੋਲ ਮੰਗੀ ਜਾਂਦੇ ਹੋ। ਸੋ ਸਾਡਾ ਸੰਸਾਰ ਦਾ ਹਾਲ ਅਗਿਆਨਤਾ ਦਾ ਕਰਕੇ ਉਹਨਾਂ ਅੰਨ੍ਹਿਆਂ ਵਰਗਾ ਹੋਇਆ ਪਿਆ ਹੈ, ਜਿਹੜਾ ਅੰਧੇ ਗੁਰੂ ਤੇ ਮੁਕਤ ਨਾ ਹੁਆ। ਸਾਹਿਬ ਨੇ ਕਿਹਾ ਨਾ ਵਾਹਿਗੁਰੂ ਜੀ, ਕਾਚੇ ਗੁਰ ਤੇ ਮੁਕਤ ਨਾ ਹੁਆ। ਅਸੀਂ ਉਹਨਾਂ ਦੇ ਮਗਰ ਤੁਰੇ ਫਿਰਦੇ ਹਾਂ ਜਿਹੜੇ ਆਪ ਅੰਨ੍ਹੇ ਨੇ, ਅਕਲ ਦੇ ਅੰਨ੍ਹੇ ਨੇ, ਉਹਨਾਂ ਦੇ ਕੋਲ ਆਤਮਿਕ ਗਿਆਨ ਕੋਈ ਨਹੀਂ। ਪਰ ਸੰਸਾਰ ਦਾ ਅੱਜ ਦਾ ਮਨੁੱਖ ਉਹਨਾਂ ਅਗਿਆਨੀਆਂ ਦੇ ਕੋਲੋਂ, ਅੰਧਿਆਂ ਦੇ ਕੋਲੋਂ ਜਾ ਕੇ ਰਸਤਾ ਪੁੱਛਦਾ ਫਿਰਦਾ ਹੈ, ਤੇ ਜਿਹੜਾ ਉਹਨਾਂ ਦੇ ਕੋਲੋਂ ਸਾਹਿਬ ਜੀ ਕਹਿੰਦੇ ਰਸਤਾ ਪੁੱਛਦਾ ਹੈ, ਫਿਰ ਉਹ ਔਝੜੇ ਰਾਹ ਹੀ ਪਏਗਾ, ਉਹ ਸਹੀ ਰਾਹ ਦੇ ਉੱਤੇ ਨਹੀਂ ਪੈ ਸਕਦਾ ਹੈ ਜੀ।
ਸਹੀ ਰਸਤਾ ਤੇ ਕੇਵਲ ਸਤਿਗੁਰੂ ਦੇ ਸ਼ਬਦ ਨੇ ਦਿਖਾਉਣਾ ਹੈ। ਜੇ ਸ਼ਬਦ ਦੇ ਨਾਲ ਜੁੜਾਂਗੇ ਤੇ, ਕਿਉਂਕਿ ਸਤਿਗੁਰੂ ਸਭ ਤੋਂ ਵੱਡਾ ਸੁਜਾਨ ਪੁਰਖ ਹੈ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਕਿ ਸਤਿਗੁਰ ਜਿਹੜਾ ਹੈ ਉਹ ਸਭ ਤੋਂ ਵੱਡਾ ਸੁਜਾਨ ਹੈ, ਸਭ ਤੋਂ ਵੱਡਾ ਸਿਆਣਾ ਹੈ। ਸਤਿਗੁਰ ਆਗੂ ਜਾਣੀਏ ਜਿਹਨੇ, ਜਿਹੜਾ ਭਾਈ ਸਾਹਿਬ ਭਾਈ ਗੁਰਦਾਸ ਨੇ ਕਿਹਾ ਨਾ, ਬਾਂਹ ਪਕੜ ਅੰਧਲੇ ਉਧਾਰੇ ਦੀ ਗੱਲ ਕੀਤੀ ਉਹਨਾਂ ਨੇ ਕਿ ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣਿਆਰੇ, ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ, ਸੁਖ ਸਾਗਰ ਗੁਰਦੇਵ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਕਿ ਸਤਿਗੁਰੂ ਜਿਹੜਾ ਹੈ ਜੀ ਨਿਰਭਉ ਸਦਾ ਤੇ ਸਤਿਗੁਰੂ ਨਿਰਵੈਰ ਹੈ। ਉਹ ਸਾਰਿਆਂ ਦੀ ਗੱਲ ਕਰਦੇ ਹੋਏ ਕਹਿੰਦੇ ਨੇ, ਸਤਿਗੁਰ ਆਗੂ ਜਾਣੀਏ ਬਾਹਾਂ ਪਕੜ ਅੰਧਲੇ ਉਧਾਰੇ, ਮਾਣ ਨਿਮਾਣੇ ਸਦ ਬਲਿਹਾਰੇ। ਕਿ ਸਭ ਤੋਂ ਵੱਡਾ ਮਾਣ ਕਰਨ ਵਾਲਾ ਸਤਿਗੁਰੂ ਹੈ, ਉਹ ਤੋਂ ਅਸੀਂ ਬਲਿਹਾਰ ਜਾਣਾ ਚਾਹੀਦਾ ਹੈ। ਉਹ ਅੰਧਲਿਆਂ ਦਾ ਵੀ ਉਧਾਰ ਕਰਨ ਵਾਲਾ ਹੈ, ਉਹ ਜਿਹੜੇ ਰਾਹ ਤੇ ਪਿਆਂ ਨੂੰ ਸਿੱਧੇ ਰਾਹ ਪਾ ਦਿੰਦਾ ਹੈ। ਪਰ ਜੇ ਅਸੀਂ ਉਹਨਾਂ ਅੰਨ੍ਹਿਆਂ ਦੇ ਮਗਰ ਜਿਹੜੇ ਅਗਿਆਨਤਾ ਦੇ ਵਿੱਚ ਅੰਨ੍ਹੇ ਹੋਏ ਨੇ, ਉਹਨਾਂ ਦੇ ਕੋਲੋਂ ਕੁਛ ਲੈਣ ਵਾਸਤੇ ਜਾਵਾਂਗੇ ਤੇ ਸਤਿਗੁਰੂ ਕਹਿੰਦੇ ਨਹੀਂ ਪ੍ਰਾਪਤ ਹੁੰਦਾ। ਸਤਿਗੁਰੂ ਗੁਰੂ ਗੁਰੂ ਅੰਗਦ ਸਾਹਿਬ ਦਾ ਸ਼ਲੋਕ ਅੱਗੇ ਆ ਜੀ ਪੌੜੀ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕਾਇਆ ਅੰਦਰ ਗੜ੍ਹ ਕੋਟ ਹੈ ਸਭ ਦਿਸੰਤਰ ਦੇਸਾ। ਕਿਉਂਕਿ ਜਿਤਨੀਆਂ ਪੌੜੀਆਂ ਪਿੱਛੇ ਆ ਰਹੀਆਂ, ਮੈਂ ਬੇਨਤੀ ਕਰਦਾ ਇੱਕੋ ਵਿਸ਼ੇ ਤੇ ਚੱਲ ਰਹੀਆਂ ਨੇ। ਇਹਨਾਂ ਬਹੁਤੀਆਂ ਪੌੜੀਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪਿੱਛੇ ਵੀ ਆਇਆ ਸੀ, ਨੌ ਦਰਵਾਜ਼ੇ ਜਿਹੜਾ ਹੈ ਪ੍ਰਗਟ ਕੀਏ ਦੀ ਗੱਲ ਕੀਤੀ ਸੀ, ਦਸਵਾਂ ਗੁਪਤ ਰਖਾਏ ਦੀ। ਇੱਥੇ ਫਿਰ ਸਤਿਗੁਰੂ ਜੀ ਨੇ ਕਾਇਆ ਨੂੰ ਗੜ੍ਹ ਕੋਟ ਆਖਿਆ ਕਿ ਇੱਕ ਜਿਹੜੀ ਕਾਇਆ ਸਾਡਾ ਕਿਲ੍ਹਾ ਹੈ, ਇਸ ਦੇ ਅੰਦਰ ਸਭ ਦਿਸੰਤਰ ਦੇਸਾ, ਸਾਰੇ ਦੇ ਸਾਰੇ ਦੇਸ਼ ਦੇਸ਼ਾਂਤਰਾਂ ਦੀ ਸੋਝੀ ਇਹਦੇ ਅੰਦਰੋਂ ਹੋ ਸਕਦੀ ਹੈ ਜੇ ਅਸੀਂ ਅੰਤਰਮੁਖੀ ਬਣ ਕੇ ਅੰਦਰ ਦੇਖਣ ਦਾ ਯਤਨ ਕਰਾਂਗੇ। ਆਪੇ ਤਾੜੀ ਲਾਇਨ ਆਪੇ ਪਰਵੇਸ਼ਾ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਅਕਾਲ ਪੁਰਖ ਆਪ ਹੈ ਨਾ, ਆਪ ਹੀ ਸਾਰੇ ਜੀਆਂ ਦੇ ਅੰਦਰ ਪ੍ਰਵੇਸ਼, ਭਾਵ ਕੇ ਅੰਦਰ ਜਿਹੜਾ ਲੁਕਿਆ ਹੈ ਬੈਠਾ ਪ੍ਰਵੇਸ਼ ਕੀਤਾ ਹੈ। ਆਪੇ ਤਾੜੀ ਲਾਇਨ, ਤਾੜੀ ਦਾ ਭਾਵ ਹੁੰਦਾ ਹੈ ਸਮਾਧੀ ਲਾ ਲੈਣੀ। ਉਹ ਹੈ ਸਾਰਿਆਂ ਦੇ ਅੰਦਰ ਬੈਠਾ ਹੋਇਆ, ਸਮਾਧੀ ਲਾ ਕੇ ਚੁੱਪ ਆਸਣ ਦੇ ਵਿੱਚ ਬੈਠਾ, ਚੁੱਪ ਚਪੀਤਾ ਜਿਹਨੂੰ ਸਾਹਿਬ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਕਿ ਅੰਦਰ ਬੈਠਾ ਹੈ, ਪਰ ਹੈ ਸਾਰਿਆਂ ਦੇ ਉੱਤੇ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੇ। ਜੋ ਅੰਦਰ ਹੈ ਨਾ, ਸਾਹਿਬ ਜੀ ਨੇ ਕਿਹਾ ਉਹੀ ਤੇਰੇ ਬਾਹਰ ਤੈਨੂੰ ਦਿਖਾਈ ਦਿੰਦਾ ਹੈ, ਤੇ ਜੋ ਬਾਹਰ ਹੈ ਤੂੰ ਇਹਦੇ ਵਿੱਚੋਂ ਲੱਭਣ ਦੀ ਥਾਂ ਤੇ ਅੰਦਰੋਂ ਲੱਭਣ ਦਾ ਯਤਨ ਕਰ, ਤੈਨੂੰ ਮਿਲ ਸਕਦਾ ਹੈ। ਆਪੇ ਸ੍ਰਿਸ਼ਟ ਸਾਜੀਅਨ ਆਪ ਗੁਪਤ ਰਖੇਸਾ। ਆਪ ਹੀ ਉਸਨੇ ਸਾਰੀ ਦੀ ਸਾਰੀ ਸ੍ਰਿਸ਼ਟੀ ਸਤਿਗੁਰੂ ਜੀ ਕਹਿੰਦੇ ਸਾਜੀ ਹੈ, ਤੇ ਆਪ ਗੁਪਤ ਰਖੇਸਾ ਦਾ ਭਾਵ ਆਪ ਇਸ ਦੇ ਅੰਦਰ ਬੈਠਾ ਹੈ, ਸ੍ਰਿਸ਼ਟੀ ਵੀ ਉਹਦਾ ਸਰੂਪ ਹੈ ਤੇ ਬੈਠਾ ਹੋਇਆ ਵੀ ਆਪ ਅੰਦਰ ਉਹਦੇ ਉਹੀ ਹੈ ਜੀ। ਇਸੇ ਨੂੰ ਸਤਿਗੁਰੂ ਨੇ ਕਿਹਾ ਨਾ, ਸਰਗੁਣ ਨਿਰਗੁਣ ਨਿਰੰਕਾਰ ਤ੍ਰਿਗੁਣ ਤੇ ਪ੍ਰਭਿੰਨ ਦੀ ਜਿਹਨੂੰ ਸਾਹਿਬ ਨੇ ਗੱਲ ਕੀਤੀ, ਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਹ ਸਰਗੁਣ ਵੀ ਹੈ ਤੇ ਨਿਰੰਕਾਰ ਜਿਹੜਾ ਹੈ ਨਿਰਗੁਣ ਵੀ ਹੈ। ਨਿਰਗੁਣ ਦਾ ਭਾਵ ਮੈਂ ਕਈ ਵਾਰ ਅਰਥ ਕੀਤੇ ਨੇ। ਨਿਰਗੁਣ ਦਾ ਅਰਥ ਹੁੰਦਾ ਹੈ ਜੀ ਜਿਹੜਾ ਮਾਇਆ ਦੇ ਤਿੰਨ ਗੁਣਾਂ ਤੋਂ ਉੱਪਰ ਹੈ। ਅਸੀਂ ਕਦੀ ਵੀ ਜਿਹੜਾ ਹੈ ਮਾਇਆ ਦੇ ਵਿੱਚ ਵਿਆਪ ਜਾਂਦੇ ਹਾਂ ਤੇ ਕਦੀ ਅਸੀਂ ਬੜੀਆਂ ਆਤਮਿਕ ਜੀਵਨ ਦੀਆਂ ਗੱਲਾਂ ਕਰਨ ਲੱਗ ਪੈਂਦੇ, ਫਿਰ ਥੱਲੇ ਡਿੱਗ ਪੈਂਦੇ ਹਾਂ ਨਾ, ਕਿਉਂਕਿ ਅਸੀਂ ਅਜੇ ਇਹਦੇ ਚੋਂ ਬਾਹਰ ਨਿਕਲ ਕੇ ਉਸ ਅਵਸਥਾ ਤੱਕ ਨਹੀਂ ਪਹੁੰਚੇ ਜਿਹਨੂੰ ਸਾਹਿਬ ਨੇ ਚੌਥੇ ਪਦ ਦੀ ਗੱਲ ਕੀਤੀ, ਤੁਰੀਆ ਅਵਸਥਾ ਦੇ ਨਾਲ ਆਖਿਆ ਹੈ ਸਤਿਗੁਰੂ ਨੇ।
ਤੇ ਅਕਾਲ ਪੁਰਖ ਵਾਹਿਗੁਰੂ ਜੀ ਜਿਹੜਾ ਹੈ ਜੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਵੀ ਆਪ ਹੈ, ਗੁਪਤ ਵੀ ਆਪ ਹੈ। ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀ ਏਸਾ। ਪਰ ਮਿਲਦਾ ਕਿਵੇਂ ਹੈ ਜੀ? ਗੁਰੂ ਦੀ ਸੇਵਾ ਦੇ ਨਾਲ ਪ੍ਰਗਟ ਹੋ ਜਾਂਦਾ ਹੈ, ਉਹਦੀ ਜਿਹੜਾ ਹੈ ਉਸ ਦੀ ਸਮਝ ਆ ਜਾਂਦੀ ਹੈ, ਕਿਉਂਕਿ ਸਤਿਗੁਰੂ ਜੀ ਜਿਹੜਾ ਹੈ ਉਹਦੀ ਕਿਰਪਾ ਦੇ ਨਾਲ ਹੀ ਸੋਝੀ ਹੁੰਦੀ ਹੈ ਨਾ। ਤੇ ਉਹ ਜਦੋਂ ਕਿਸੇ ਦੇ ਉੱਤੇ ਕਿਰਪਾ ਕਰ ਦਿੰਦਾ ਹੈ ਗੁਰੂ, ਤੇ ਫਿਰ ਉਸ ਨੂੰ ਅੰਦਰ ਤੋਂ ਹੀ ਸਤਿਗੁਰੂ ਦੇ ਨਾਲ ਮਿਲਾਪ ਹੁੰਦਾ, ਉਹਦੇ ਉਪਦੇਸ਼ ਦੇ ਰਾਹੀਂ ਅੰਦਰ ਤੋਂ ਹੀ ਜਿਹੜਾ ਹੈ ਪਰਮਾਤਮਾ ਦੀ ਸੋਝੀ ਆ ਜਾਂਦੀ ਹੈ। ਸਤਿਗੁਰੂ ਇਹ ਨਹੀਂ ਕਹਿੰਦਾ ਕਿ ਤੂੰ ਜਾ ਕੇ ਬਾਹਰ ਜੰਗਲਾਂ ਦੇ ਵਿੱਚ ਲੱਭਣ ਦਾ ਯਤਨ ਕਰ। ਫਿਰ ਅਖੀਰ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਸਭ ਕਿਛ ਸੱਚੋ ਸੱਚ ਹੈ ਗੁਰ ਸੋਝੀ ਪਾਈ। ਕਿ ਸਭ ਕੁਝ ਜਿਹੜਾ ਹੈ ਨਾ ਜੀ ਉਸ ਦਾ ਕੀਤਾ ਹੋਇਆ ਪ੍ਰਭੂ ਆਪ ਸੱਚ ਹੈ, ਹਰ ਥਾਂ ਦੇ ਉੱਤੇ ਸੱਚ ਰੂਪ ਹੋ ਕੇ ਵਰਤਿਆ, ਉਹਦਾ ਬਣਾਇਆ ਸਭ ਕੁਝ ਸੱਚ ਹੈ। ਤੇ ਗੁਰ ਸੋਝੀ ਪਾਈ, ਗੁਰੂ ਨੇ ਇਸ ਗੱਲ ਦੀ ਸੋਝੀ ਦਿੱਤੀ, ਬਖਸ਼ਿਸ਼ ਕੀਤੀ ਹੈ, ਕਿਉਂਕਿ ਪੂਰੇ ਕਾ ਕੀਆ ਸਭ ਕੁਝ ਪੂਰਾ, ਘੱਟ ਵੱਧ ਕਿਛ ਨਹੀਂ। ਉਹਨੇ ਜੋ ਬਣਾਇਆ ਹੈ, ਜੋ ਉਸ ਦੇ ਵੱਲੋਂ ਕੀਤਾ ਜਾ ਰਿਹਾ, ਉਹ ਸਭ ਕੁਝ ਸੱਚ ਹੈ ਤੇ ਸਹੀ ਹੈ। ਉਸ ਦੇ ਵਿੱਚ ਕੋਈ ਵੀ ਜਿਹੜੀ ਹੈ ਗਲਤੀ ਨਹੀਂ ਰਹਿ ਸਕਦੀ, ਕਿਉਂਕਿ ਉਹ ਮਾਲਕ ਆਪ ਹਮੇਸ਼ਾ ਦੇ ਵਾਸਤੇ ਜਿਹੜਾ ਹੈ ਸੱਚਾ ਹੈ ਤੇ ਸੁੱਚਾ ਹੈ। ਸਭ ਕੁਝ ਦਾ ਕਰਨ ਕਾਰਨ ਸਮਰੱਥ ਹੈ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਉਹ ਸਭ ਸਮਿਆਂ ਦੇ ਵਿੱਚ ਆਦਿ ਤੋਂ ਲੈ ਕੇ ਹੋਸੀ ਵੀ ਸੱਚ ਤੱਕ ਉਹ ਸੱਚ ਹੈ, ਉਸੇ ਦਾ ਕੀਤਾ ਸਭ ਦਾ ਜਿਹੜਾ ਹੈ ਸਾਰੇ ਦਾ ਸਾਰਾ ਕੁਝ ਸਾਹਿਬ ਜੀ ਕਹਿੰਦੇ ਵਰਤ ਰਿਹਾ। ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਨਾ, ਸਭ ਕੀਤਾ ਤੇਰਾ ਵਰਤਦਾ ਤੂੰ ਅੰਤਰਜਾਮੀ, ਹਮ ਜੰਤ ਵਿਚਾਰੇ ਕਿਆ ਕਰੇ ਸਭ ਖੇਲ ਤੁਮ ਸੁਆਮੀ। ਸਭ ਕੁਝ ਉਸੇ ਦਾ ਸਤਿਗੁਰੂ ਜੀ ਕਹਿੰਦੇ ਹੈ। ਸੋ ਇਹ ਜਿਹੜਾ ਸ਼ਲੋਕ ਹੈ, ਸ਼ਲੋਕ ਦੀ ਪਿੱਛੇ ਜਿਹੜੀ ਚੱਲਦੀ ਆਉਂਦੀ ਲੜੀ ਸੀ ਤੇ ਪੌੜੀ ਦੀ ਇੱਥੇ ਸਮਾਪਤੀ ਹੈ ਜੀ। ਆਪਾਂ ਅੱਜ ਤੱਕ ਜਿਹੜਾ ਹੈ ਸੋਲਾਂ ਪੌੜੀਆਂ ਤੇ ਸ਼ਲੋਕ ਗੁਰੂ ਅਮਰਦਾਸ ਸਾਹਿਬ ਜੀ ਦੇ ਵਿਚਾਰ ਚੁੱਕੇ ਹਾਂ। ਅੱਗੇ ਸਤਾਰ੍ਹਵੀਂ ਜਿਹੜੀ ਪੌੜੀ ਦੇ ਨਾਲ ਸ਼ਲੋਕ, ਉਸ ਦੀ ਫਿਰ ਆਪਾਂ ਕੱਲ੍ਹ ਦਿਆਂ ਦੀਵਾਨਾਂ ਦੇ ਵਿੱਚ ਵਿਚਾਰ ਆਰੰਭ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਓ।